ਤੁਸੀਂ ਕੀ ਸੋਚਦੇ ਹੋ ਕਿ ਗੱਲਬਾਤ ਦਾ ਸਿਲਸਿਲਾ ਦੁਬਾਰਾ ਕਿਵੇਂ ਸ਼ੁਰੂ ਹੋਏ? ਕਿਉਂਕਿ ਅ, ਵੀਹ ਦਿਨ ਹੋ ਗਏ ਨੇ ਲਗਾਤਾਰ ਠੰਡ 'ਚ ਅ, ਤਮਾਮ ਲੋਕ ਬੈਠੇ, ਤੁਸੀਂ ਬੈਠੇ ਹੋ, ਤਾਂ ਰਾਹ ਕਿਵੇਂ ਨਿਕਲੇਗਾ ਕਿ ਇਸ ਮਸਲੇ ਦਾ ਹੱਲ ਹੋਵੇ?
ਜੀ, ਜੀ, ਪੰਕਜ।
ਗੱਲ ਐ ਹੈ ਜੀ, ਆਪਣੇ ਜਥੇਬੰਦੀਆਂ ਤਾਂ ਸਪਸ਼ਟ ਕਰ ਚੁੱਕੀਆਂ ਸਰਕਾਰ ਨੂੰ ਵੀ ਇਹ ਤਿੰਨੇ ਕਾਲੇ ਕਾਨੂੰਨ ਰੱਦ ਕਰੋ। ਹੁਣ ਸਰਕਾਰ ਗੇਮ ਖੇਡ ਰਹੀ ਆ, ਉਹ ਬੁਲਾਉਂਦੀ ਆ, ਉਹਨੂੰ ਪਤਾ ਵੀ ਇਹ ਜਿਹੜੇ ਪੈਂਤੀ ਜਾਂ ਛੱਤੀ ਜਿੰਨੇ ਉਹ ਜਥੇਬੰਦੀ ਨੇ ਅੱਗੋਂ ਨੂੰ ਬੁਲਾਉਂਦੇ ਆ, ਇਹ ਕੋਈ ਛੋਟੇ ਮੋਟੇ ਤਾਂ ਹੈ ਨਹੀਂ, ਇਹਨਾਂ ਨਾਲ ਪੂਰੇ ਇੰਡੀਆ ਦੇ ਲੋਕ ਕਿਸਾਨ ਜੁੜੇ ਹੋਏ ਆ। ਉਹ ਬੁਲਾਉਂਦੇ ਆ, ਪਹਿਲਾਂ ਤੋਂ ਘੰਟਾ ਘੰਟਾ ਮਿਲਦੇ ਨਹੀਂ, ਜਦੋਂ ਮਿਲਦੇ ਆ ਉਹ ਉਹੀ ਕਾਨੂੰਨ ਸਮਝਾਉਣ ਲੱਗ ਜਾਂਦੇ ਆ।
ਤੁਸੀਂ ਕਹਿ ਰਹੇ ਹੋ ਕਾਨੂੰਨ ਰੱਦ ਹੋਣੇ ਚਾਹੀਦੇ।
ਅਸੀਂ ਤਾਂ ਜੀ ਕਾਨੂੰਨ ਰੱਦ ਕਰਵਾ ਕੇ ਜਾਵਾਂ, ਕਿਉਂਕਿ ਸੋਧਾਂ ਤਾਂ ਇਹ ਪਹਿਲਾਂ ਹੀ ਮੰਨ ਗਏ ਸੀ।
ਜੀ।
ਤਾਂ ਗੌਰਵ, ਇੱਥੇ ਬ- ਲੋਕ ਜੋ ਨੇ ਆਏ ਹੋਏ ਨੇ, ਕਿਸਾਨ ਆਏ ਹੋਏ ਨੇ, ਉਹ ਕਹਿ ਰਹੇ ਨੇ ਕਿ ਕਾਨੂੰਨ ਰੱਦ ਹੋਣ, ਸੋਧ ਦਾ ਹੁਣ ਸਮਾਂ ਨਹੀਂ ਹੈ। ਜਦੋਂ ਤੱਕ ਕਾਨੂੰਨ ਰੱਦ ਨਹੀਂ ਹੋਣਗੇ, ਉਦੋਂ ਤੱਕ ਕਿਸਾਨ ਕਹਿ ਰਹੇ ਕਿ ਅਸੀਂ ਇੱਥੇ ਹੀ ਇਸੇ ਤਰੀਕੇ ਦੇ ਨਾਲ ਬੈਠੇ ਰਵਾਂਗੇ।